ਹੈਲੋ।
ਹਾਂ, ਫਿਰ ਵੀ ਛੱਡ ਜੀ ਜਾਂ ਤਾਂ ਤੂੰ ਕਦੋਂ ਕੁ ਛੱਡੇਂਗਾ ਨਾ ਇਹਦੇ ਚਾਹ ਫੜਾ ਜੀ ਫਿਰ।
ਕੈ ਗੱਟੇ ਛੱਡ ਗਿਆ ਵਾਂ?
ਸਾਢੇ 60 70 ਕਿੱਲੇ ਵੀ ਹੋ ਗਏ।
ਬਾਬਰ ਦੋ ਗੱਟੇ ਹੋਣਗੇ, 80 ਕਿਲੋ ਹੋ ਜੂ।
ਹੈਂ?
80 ਕਿਲੋ ਦੋ ਗੱਟਿਆਂ ਦਾ।
ਹਾਂ, 80 ਕਿਲੋ ਬਸ ਭੇਜ ਦੀ ਫਿਰ, ਤੋਤੇ ਨੂੰ ਫੜਾ ਦੇ, ਨਾਲੇ ਚਾਹ ਫੜਾ ਜੂਗਾ, ਰੋਟੀਆਂ ਤਾਂ ਪਈਆਂ ਨੇ ਸਾਡੇ ਕੋਲੇ।
ਬਸ ਠੀਕ ਆ।
ਹੈਂ? ਦੋ ਕੁ ਵਜੇ ਨੂੰ ਹਲੇ ਅਸੀਂ ਬੀਜੀ ਜਾਂਦੇ ਹਾਂ।
ਕਿਹੜਾ ਲਿਆਵਾਂ? ਇਹਦੇ ਏਜੰਟ ਦੇ ਮਿਲ ਜੂ?
ਕੀ ਉਹ ਦੂਜੀ ਲਏਗਾ ਫਿਰ?
ਉਹੀ ਲਿਆਉਣਾ ਯਾਰ, ਮੇਰੇ ਕੋਲੇ ਕਣਕ ਥੋੜੀ ਆ।
ਅੱਛਾ, ਮੈਂ ਕਿਹਾ ਕਦੇ ਤੇ ਢੋਲ ਜਮਾ ਖਾਲੀ ਕਰਤਾ ਟੇਢਾ ਕਰਕੇ।
ਥੋੜਾ ਘਣ ਹੀ ਰਹਿ ਗਏ ਹੁਣ, ਇਹਨਾਂ ਕੋਲੇ ਟਾਈਮ ਨਹੀਂ, ਨਹੀਂ ਤਾਂ ਮੈਂ ਕਢਾ ਆਂਦਾ।
ਕਣਕ ਤਾਂ ਉਹਦੀ ਖਾਸੀ ਉਤਰੀ, ਬੀਬੀ ਨੂੰ ਕਹਿੰਦੇ ਉਹ ਕੱਢ ਦੂਗੀ। ਬਿਨਾਂ ਗ੍ਰੈਂਡ ਕਰੀ ਭੇਜ ਦੇ ਯਾਰ, ਕਾਹਨੂੰ ਪੈਸੇ ਲਾਉਣਾ ਹੈ?
ਚੱਲ ਕੋਈ
ਉਹਦੀ ਤਾਂ ਕੁਆਂਟਲ ਕਣਕ ਤੋਂ ਉੱਤੇ ਉੱਤੇ ਪਈ ਹੈ।
ਯਾਰ ਕਿਹੜਾ ਕਰੋੜ ਰੁਪਈਏ ਦਾ ਫਰਕ ਪੈਂਦਾ? ਉਹ ਤੇਰੀ 30 31 ਰੁਪਈਏ ਹੈਗੀ, 20 33 ਰੁਪਈਏ, 3 ਰੁਪਈਏ ਦਾ ਫਰਕ ਪਿਆ, 200 ਰੁਪਏ ਦਾ ਹਰਾ ਫਰਕ।
ਹਾਂ, ਚੱਲ ਫਿਰ ਉਸ ਏਜੰਟ ਦੇ ਧਰ ਲਿਓ ਦੋ ਗੱਟੇ।
ਹਾਂ।
ਹਾਂ, ਏਜੰਟ ਦੇ ਧਰ ਲਿਓ, ਠੀਕ ਹੈ।
ਹੈਲੋ।
ਤੁਰ ਪਏ ਕਿ ਤੁਰੇ ਨਹੀਂ ਹਲੇ ਘਰੋਂ?
ਉਹ ਤਾਂ ਭੇਜਦਾ, ਪਹੁੰਚਣ ਵਾਲਾ ਹੋਊਗਾ। ਵੀ ਕੈ ਕਿੱਲਿਆਂ ਦਾ ਚਾਹੀਦਾ ਹੁਣ ਆਪਾਂ ਨੂੰ?
ਅੱਛਾ, ਵੀ ਆਪਾਂ ਨੂੰ 8, 7, 8 ਗੱਟੇ ਚਾਹੀਦੇ ਸੀ, ਨੌ ਗੱਟਿਆਂ ਵਾਂਗੂ, ਕਿਉਂ?
ਫਿਰ ਚਾਰ ਗੱਟੇ ਜਾਂ ਤਾਂ ਕਿਤੋਂ ਹੋਰ ਲਿਆਉਣੇ ਆ।
ਆ ਜਿਹੜੇ ਭੈਣੀ ਵਾਲੇ ਦੇ ਕੇ ਗਏ ਸੀ ਉਹ 222 ਜਾ।
ਉਹ ਤਾਂ ਪਿਆ ਗਾ, ਜਾਂ ਹੋਰ ਨਵਾਂ ਲੈ ਲੈਨੇ ਇੱਥੋਂ।
ਨਵਾਂ ਕਾਹਨੂੰ, ਉਹ ਭੈਣੀ ਵਾਲਾ ਦਾ ਭੇਜ ਦੇ ਕੇ 222 ਵਧੀਆ ਵੀ ਆ ਉਹ।
ਉਹ ਯਾਰ ਉਹ ਥੋੜਾ ਜਿਹਾ ਰਹਿ ਗਿਆ, ਉਹ ਮੈਨੂੰ ਇੱਥੇ ਚਾਹੀਦਾ ਉਹ ਕਣਕ ਫੀਡ ਚ ਪਾਉਣ ਨੂੰ।
ਐਂ ਕਰ ਲੈ, ਦੋ ਨਵੇਂ ਲੈ ਲੈ। ਕਾਹ ਗੱਟੇ ਨੇ ਹੁਣ?
ਪੰਜ 2.5 ਕੁਆਂਟਲ ਆ ਗਿਆ ਤੁਹਾਡੇ ਕੋਲੇ।
2.5 ਕੁਇੰਟਲ?
ਹਾਂ।
ਅੱਛਾ, ਫਿਰ ਦੋ ਕੁ ਗੱਟੇ ਘਟਣਗੇ ਮੈਨੂੰ ਲੱਗਦਾ।
ਬਸ ਦੋ ਨਵੇਂ, ਜਿੰਨਾ ਘਟਿਆ ਲਾਸਟ ਈਅਰ ਤੇ ਦੇਖ ਲਈ, ਮੈਨੂੰ ਉਹਨਾਂ ਬੀਜ ਦਿਆਂਗੇ ਹੋਰ ਨਵਾਂ।
ਠੀਕ ਆ, ਫਿਰ ਭੇਜ ਦੇ ਫਿਰ ਜ਼ਿਆਦਾ ਜਾਂ ਇੱਥੋਂ ਕੋਈ ਹੋਰ ਪਾ ਕੇ ਭੇਜ ਦੇ ਤਾਂ ਕੀ ਹੁੰਦਾ, ਜੇ ਤੇਰੇ ਕੋਲ ਹੀ ਬਾਹਲਾ ਘੱਟਾ ਦਾ ਕਹਿਣਾ ਕੀ ਆ।
ਇੱਥੇ ਦਾ ਘਾਟਾ, ਮੈਂ ਤਾਂ ਉਹ ਰੇਹੜੀ ਵਾਲੇ ਨੂੰ 2.5 ਕੁਆਂਟਲ ਭੇਜਤੀ ਕਣਕ ਦੇ ਕੇ, ਬਾਕੀ ਆਪਾਂ ਉਹ ਕਰ ਲਾਂਗੇ ਬਾਅਦ ਚ।
ਅੱਛਾ, ਰੇਹ ਦੇ ਕਾਹ ਗੱਟੇ ਧਰਤੇ?
ਉਹ ਨੌ ਜਿੰਨਾ ਪੈਸੇ ਦੇ ਤਾਂ ਹਰਾ ਧਰਤਾ ਮੈਂ।
ਨੌ ਗੱਟੇ ਸੀ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ।
ਠੀਕ।
ਪਤਾ ਹਾਂ। ਹੈਲੋ।
ਆ ਗਏ ਸੀ ਲੇਬਰ ਵਾਲੇ?
ਵਾਹ ਵੀ ਚੱਲੀ ਜਾਂਦਾ ਬਸ।
ਠੀਕ ਆ, ਭੇਜ ਦੇ ਬਸ ਫਿਰ।
ਹੈਲੋ।
ਉੱਥੋਂ ਬਾਹਰ ਹੀ ਇੱਥੇ ਯਾਰ।
ਹੈਂ?
ਹਾਂ, ਅੱਧੀ ਗੋਲੀ ਦੇ ਕੇ ਜਾਈਂ ਮੈਨੂੰ ਹਰੇ ਪੰਨੇ ਵਾਲੀ।